ਸੰਤ ਰਾਮਾਨੰਦ ਜੀ, ਤੁਹਾਡੀ ਸੋਚ ਤੇ। ਜੋ ਬੋਲੇ ਸੋ ਨਿਰਭੈ। ਰਵਿਦਾਸੀਓ, ਡਰਨਾ ਛੱਡ ਦਿਓ। ਰਵਿਦਾਸੀਓ, ਡਰਨਾ ਛੱਡ ਦਿਓ। ਰਵਿਦਾਸੀਏ ਸ਼ੇਰ ਗੱਜਣਗੇ। ਰਵਿਦਾਸੀਏ ਸ਼ੇਰ ਗੱਜਣਗੇ।
ਇਸ ਕੰਮ ਦਾ ਬੰਦਿਆ। ਹੀਰਾ ਨਾਮ ਦਾ ਛੱਡ ਕੇ ਪੰਡਾ, ਹੀਰਾ ਨਾਮ ਦਾ ਛੱਡ ਕੇ ਪੰਡਾ, ਪਾਪ ਦੀਆਂ ਤੈਂ ਭਰੀਆਂ। ਵੇਲਾਂ ਧਰਮ ਦੀਆਂ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਾਮਾਨੰਦ ਸ਼ਕਤੀ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਕੀ।
ਗੁਰੂ ਨੂੰ ਪਿਆਰੀ ਸਾਧ ਸੰਗਤ ਜੀ ਨੂੰ ਉਹ ਪਲੀਜ਼ ਜਗ੍ਹਾ ਨੂੰ ਖਾਲੀ ਕਰਨ ਜੀ।
ਭਾਜੀ, ਭਾਜੀ, ਆਪੇ ਗੱਲ ਲੈਣਾ ਪਈ ਰਹਿਣ ਦਿਓ ਤੁਸੀਂ, ਬਸ ਇੱਥੇ ਕਰ ਦਿਓ। ਮਹਾਰਾਜ ਜੀ ਦੇਖੇ, ਮਹਾਰਾਜ ਜੀ ਦੇਖੇ।
ਜਿਹੜੇ ਮੇਰੀ ਬੇਨਤੀ ਹੈ ਸੰਤ ਪ੍ਰਦੀਪ ਦਾਸ ਮਹਾਰਾਜ ਜੀ ਨੂੰ, ਉਹਨਾਂ ਦੇ ਨਾਲ ਜਿਹੜੇ ਸੰਤ ਸਮਾਜ ਆਇਆ ਹੈ ਉਹਨਾਂ ਨੂੰ, ਸਾਡੇ ਬਾਲੀ ਸਾਹਿਬ ਔਰ ਸਾਡੇ ਜੱਖੂ ਸਾਹਿਬ।
Okay, okay, okay.
ਜੋ ਧੰਨਵਾਦ ਕਰਦੇ ਹਾਂ, ਜਿਹੜੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਪ੍ਰਿੰਸੀਪਲ ਸਾਹਿਬ ਵੱਲੋਂ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਔਰ ਮੈਂ ਉਹਨਾਂ ਨੂੰ ਮਨੋਹਰ ਬੈਂਸ ਜੀ, ਉਹਨਾਂ ਨੂੰ
ਰੋਸ਼ਨ ਭਾਰਤੀ ਜੀ ਔਰ ਇਹਨਾਂ ਦੀ ਜਿਹੜੀ, ਉਸ ਤੋਂ ਬਾਅਦ ਰੋਸ਼ਨ ਭਾਰਤੀ ਜੀ, ਗੱਬਰ ਜੀ। ਹੁਣ
ਜੀ ਮਹਾਰਾਜ ਦੀ ਪਾਵਨ ਪਵਿੱਤਰ ਯਾਦ।
ਲੈਣਾ ਹੈ ਜਿਹੜਾ ਸਾਥੀ ਕਹੀ ਜਾਓ ਜੀ, ਇੰਨਾ ਟਾਈਮ ਨਾ ਪਲੀਜ਼ ਲਾਓ। ਸੋਮਾ ਕੋਟ ਕਲਾ ਤੋਂ, ਮੀਡੀਆ ਤੋਂ ਅਮਨਦੀਪ ਢੱਡਾ, ਸਾਰੇ ਸੰਗਤਾਂ ਨੂੰ ਉਹਦੇ ਵਿੱਚ ਜੋ ਯਾਤਰਾ ਕਰਾਈ। ਟੋਨੀ ਸਾਂਪਲਾ ਜੀ, ਜਿਨ੍ਹਾਂ ਨੇ ਸਾਊਂਡ ਦੀ ਸੇਵਾ ਕੀਤੀ ਹੈ।
ਭਾਈ ਮੇਰੇ ਨਾਲ ਬੋਲੇ ਗੱਬਰ।
ਆਜੋ ਗੱਬਰ ਜੀ, ਤੁਸੀਂ ਵੀ ਆਜੋ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਅਮਰ ਸ਼ਹੀਦ ਕੌਮ ਦੇ ਮਹਾਨ ਸੰਤ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਵਸ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦਾ ਜਿਹੜਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਆ ਔਰ ਅੱਜ ਉਹਨਾਂ ਦੇ ਸ਼ਹੀਦੀ ਦਿਵਸ ਦੇ ਸਬੰਧ ਦੇ ਵਿੱਚ ਇੱਕ ਯਾਤਰਾ ਕੱਢੀ ਜਾ ਰਹੀ ਆ। ਅੱਜ ਦੇ ਇਸ ਦਿਨ ਤੇ ਤੁਸੀਂ ਜਿਹੜੀ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਨਨੀ ਜਣੇਤਾ ਪਤਿਤ ਜਨ ਕੈ ਦਾਤਾ ਕੈ ਸੂਰ, ਨਹੀਂ ਤ ਜਨਨੀ ਬਾਂਝ ਰੇ ਕਾਹੇ ਗਵਾਵੇ ਨੂਰ। ਪਿਤਾ ਮਹਿੰਗਾ ਰਾਮ ਜੀ, ਮਾਤਾ ਜੀਤ ਕੌਰ ਜੀ ਦੇ ਗ੍ਰਹਿ ਵਿਖੇ ਸੰਤ ਰਾਮਾਨੰਦ ਜੀ ਦਾ ਜਨਮ 2 ਫਰਵਰੀ 1952 ਨੂੰ ਹੋਇਆ। ਉਹਨਾਂ ਨੇ ਅੱਛੀ ਵਿੱਦਿਆ ਲੈ ਕਰਕੇ ਸਮਾਜ ਔਰ ਡੇਰਾ ਸੱਚਖੰਡ ਵੱਲਾਂ ਸਤਿਗੁਰੂ ਰਵਿਦਾਸ ਜੀ ਮਿਸ਼ਨ ਨੂੰ ਸਮਰਪਿਤ ਹੁੰਦਿਆਂ ਹੋਇਆਂ ਆਪਣੇ ਜੀਵਨ ਦਾ ਇੱਕ ਇੱਕ ਦਿਨ ਸਮਾਜ ਨੂੰ ਸਮਰਪਿਤ ਕੀਤਾ ਔਰ ਉਹਨਾਂ ਦੇ ਜੀਵਨ ਤੋਂ ਸਮੁੱਚੇ ਸਮਾਜ ਨੂੰ ਸੇਧ ਲੈਣੀ ਚਾਹੀਦੀ ਹੈ। ਸਾਡੇ ਨੌਜਵਾਨ ਵਰਗ ਨੂੰ ਸਮੇਂ ਦੇ ਵਿੱਚੋਂ ਆਪਣਾ ਸਮਾਂ ਦੇ ਕਰਕੇ ਸਮਾਜ ਪ੍ਰਤੀ, ਆਪਣੇ ਦੇਸ਼ ਪ੍ਰਤੀ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਜਿਸ ਤਰ੍ਹਾਂ ਕਿ ਸਤਿਗੁਰੂ ਰਵਿਦਾਸ ਜੀ ਮਿਸ਼ਨ ਨੂੰ ਔਰ ਡੇਰਾ ਸੱਚਖੰਡ ਵੱਲਾਂ ਸਮਰਪਿਤ ਹਨ, ਉਸੇ ਤਰ੍ਹਾਂ ਸੰਤ ਰਾਮਾਨੰਦ ਜੀ ਮਹਾਰਾਜ ਦੇ ਪਾਏ ਪੂਰਨਿਆਂ ਨੂੰ ਅਗਾਂਹ ਵਧੂ ਸੋਚ ਲੈ ਕਰਕੇ ਇਸ ਕਾਰਜ ਨੂੰ, ਗੁਰੂ ਰਵਿਦਾਸ ਮਿਸ਼ਨ ਨੂੰ ਔਰ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ ਨੂੰ ਅਗਾਂਹ ਵਧਾਉਣਾ ਚਾਹੀਦਾ ਹੈ, ਤਾਂ ਕਿ ਸਾਡੇ ਇਸ ਸੰਸਾਰ ਦੇ ਉੱਤੇ ਆਉਣ ਦਾ ਔਰ ਸਾਡੇ ਸਮਾਜ ਦਾ ਕੱਦ ਉੱਚਾ ਹੋਣਾ ਚਾਹੀਦਾ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ।
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਕਾਫੀ ਨਸ਼ਿਆਂ ਦੇ ਵੱਲ ਵੱਧ ਰਹੀ ਆ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਕੀ ਤੁਸੀਂ ਮੈਸੇਜ ਦਿੰਦੇ ਹੋ?
ਜਦੋਂ ਨੌਜਵਾਨ ਵਰਗ ਦੇ ਅੰਦਰ ਵਿੱਦਿਆ, ਐਜੂਕੇਸ਼ਨ ਆਵੇਗੀ, ਤਾਂ ਉਹਨਾਂ ਨੂੰ ਮਹਾਂਪੁਰਸ਼ਾਂ ਦੀ ਸੰਗਤ ਲੈ ਕਰਕੇ ਇਹ ਸੇਧ ਆਪਣੇ ਆਪ ਹੀ ਉਹਨਾਂ ਦੇ ਅੰਦਰ ਕਾਇਮ ਹੋ ਜਾਵੇਗੀ। ਜਿੰਨਾ ਚਿਰ ਅਸੀਂ ਮਹਾਂਪੁਰਸ਼ਾਂ ਦੀ ਸੰਗਤ ਔਰ ਜੀਵਨ ਦੇ ਅੰਦਰ ਅੱਛੀ ਪੜ੍ਹਾਈ ਨਹੀਂ ਲੈਂਦੇ, ਓਨਾ ਚਿਰ ਸਾਡਾ ਜੀਵਨ ਕਦੇ ਵੀ ਉਜਵਲ ਨਹੀਂ ਹੋ ਸਕਦਾ, ਉੱਚਾ ਨਹੀਂ ਉੱਠ ਸਕਦਾ।
ਇਹ ਜੀਵਨ ਦੀ ਹੈ, ਉਹਨੂੰ ਲੈ ਕਰਕੇ ਸਾਨੂੰ ਸਾਰੇ ਸਮਾਜ ਨੂੰ, ਨੌਜਵਾਨ ਵਰਗ ਨੂੰ ਉਹਨਾਂ ਦੀ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ।